ਖੂਨਦਾਨ ਇੱਕ ਮਹਾਦਾਨ ਹੈ ਤੇ ਇਸੇ ਹੀ ਕਥਨ ਤੇ ਪਹਿਰਾ ਦਿੰਦੇ ਹੋਏ ਨਵਿਆ ਹੈਲਪਿੰਗ ਹੈਂਡਸ ਅਤੇ ਸਾਂਪਲਾ ਫਾਊਂਡੇਸ਼ਨ ਵੱਲੋਂ ਮਰਹੂਮ ਨਵਿਆ ਦੀ ਯਾਦ ਵਿੱਚ ਪਹਿਲਾ ਖੂਨਦਾਨ ਕੈਂਪ ਗੁਪਤਾ ਪੈਲੇਸ, ਜੀਟੀ ਰੋਡ, ਫਗਵਾੜਾ ਵਿਖੇ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਵਿਜੇ ਸਾਂਪਲਾ, ਆਸ਼ੂ ਸਾਂਪਲਾ ਪਰਿਵਾਰ ਸਮੇਤ ਪਹੁੰਚੇ। ਕੈਂਪ ਦੌਰਾਨ ਜਿੱਥੇ ਮਾਹਿਰ ਡਾਕਟਰਾਂ ਦੀਆਂ ਟੀਮਾਂ ਵੱਲੋਂ ਵੱਡੀ ਗਿਣਤੀ ਵਿੱਚ ਖੂਨਦਾਨੀਆਂ ਦਾ ਬਲੱਡ ਇਕੱਤਰਿਤ ਕੀਤਾ ਗਿਆ, ਉੱਥੇ ਹੀ ਵੱਡੀ ਗਿਣਤੀ ਵਿੱਚ ਆਏ ਹੋਏ ਪਤਵੰਤਿਆਂ ਨੇ ਸਵੈ ਇੱਛਾ ਨਾਲ ਆਪਣਾ ਖੂਨਦਾਨ ਵੀ ਕੀਤਾ। ਇਸ ਮੌਕੇ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ, ਆਸ਼ੂ ਸਾਂਪਲਾ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਜਿੱਥੇ ਖੂਨਦਾਨੀਆਂ ਦਾ ਖੂਨਦਾਨ ਕਰਨ ਲਈ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਆਖਿਆ ਕਿ ਇਹ ਖੂਨਦਾਨ ਕੈਂਪ ਨਵਿਆ ਦੀ ਯਾਦ ਨੂੰ ਸਮਰਪਿਤ ਲਗਾਇਆ ਗਿਆ ਹੈ ਤੇ ਇਹ ਉਹਨਾਂ ਦਾ ਪਹਿਲਾ ਕੈਂਪ ਹੈ, ਜੋ ਕਿ ਆਉਣ ਵਾਲੇ ਸਮੇਂ ਵਿੱਚ ਵੀ ਜਾਰੀ ਰਹੇਗਾ। ਉਹਨਾਂ ਨਾਲ ਹੀ ਸਮੂਹ ਫਗਵਾੜਾ ਵਾਸੀਆਂ ਨੂੰ ਇਹੋ ਜਿਹੇ ਕਾਰਜਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣ ਦਾ ਸੁਨੇਹਾ ਦਿੱਤਾ।
ਨਵਿਆ ਹੈਲਪਿੰਗ ਹੈਂਡਸ ਵੱਲੋਂ ਖੂਨਦਾਨ ਕੈਂਪ ਲਗਾ ਕੇ ਅਸੀਂ ਇੱਕ ਮਾਨਵਤਾ ਦੀ ਸੇਵਾ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ, ਇਹ ਕੈਂਪ ਸ਼ੁਰੂ ਹੋ ਗਿਆ ਹੈ ਔਰ ਕਿਸੇ ਤਰ੍ਹਾਂ ਦੀ ਸਾਡੇ ਤੋਂ ਕੋਈ ਭੁੱਲ ਚੁੱਕ ਹੋ ਜਾਵੇ, ਉਹਦੇ ਲਈ ਪਹਿਲਾਂ ਹੀ ਅਸੀਂ ਮਾਫੀ ਮੰਗਦੇ ਹਾਂ, ਕਿਉਂਕਿ ਇਹ ਸਾਡਾ ਪਹਿਲਾ ਕੈਂਪ ਹੈ, ਪਹਿਲਾ ਉਪਰਾਲਾ ਹੈ। ਕਈ ਚੀਜ਼ਾਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਆ। ਜੇ ਕੋਈ ਭੁੱਲ ਚੁੱਕ ਹੋਵੇ ਤਾਂ ਆਪਣਾ ਸਮਝ ਕੇ ਸਾਨੂੰ ਦੱਸ, ਉਸ ਬਾਰੇ ਜ਼ਰੂਰ ਜਾਣੂ ਕਰਾਓ ਕਿ ਅਗਲੀ ਵਾਰ ਜੇ ਅਸੀਂ ਇਹ ਇਹੋ ਜਿਹਾ ਕੋਈ ਉਪਰਾਲਾ ਕਰੀਏ ਤਾਂ ਸਾਨੂੰ ਜ਼ਰੂਰ ਜਾਣੂ ਕਰਾਓ ਕਿ ਆਹ ਕਮੀ ਰਹਿ ਗਈ ਜਾਂ ਆਹ ਚੀਜ਼ ਰਹਿ ਗਈ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਇਹ ਮਾਨਵਤਾ ਦੀ ਸੇਵਾ ਦੇ ਵਿੱਚ ਇੱਕ ਅਸੀਂ ਉਪਰਾਲਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਲੀਜ਼ ਸਾਡਾ ਸਪੋਰਟ ਕਰੋ ਔਰ ਜਿੰਨੇ ਵੱਧ ਤੋਂ ਵੱਧ ਹੋ ਸਕਦਾ ਇੱਥੇ ਆ ਕੇ ਆਪਣਾ ਬਲੱਡ ਡੋਨੇਟ ਕਰੋ, ਤਾਂ ਕਿ ਇਹ ਜਿਹੜਾ ਬਲੱਡ ਹੈ ਕਿਸੇ ਦੀ ਜਾਨ ਬਚਾਉਣ ਦੇ ਵਿੱਚ ਆਪਾਂ ਭਾਗੀਦਾਰ ਬਣ ਸਕੀਏ। ਮੈਂ ਸਾਰਿਆਂ ਦਾ, ਜਿੰਨੀ ਇੱਥੇ ਟੀਮ ਲੱਗੀ ਹੈ, ਕਿਉਂਕਿ ਬਹੁਤ ਵੱਡੀ ਗਿਣਤੀ 'ਚ ਮੈਂ ਦੇਖ ਰਿਹਾ ਕਿ ਸਾਡੀ ਟੀਮ ਜਿਹੜੀ ਇੱਥੇ ਆਈ ਹੈ, ਨਿਸਵਾਰਥ ਸੇਵਾ ਦੇ ਵਿੱਚ ਲੱਗੇ ਹੈ।
ਅੱਜ ਨਵਿਆ ਹੈਲਪਿੰਗ ਹੈਂਡ ਵੱਲੋਂ ਜਿਹੜਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ ਕੇ ਖੂਨਦਾਨ ਕਰ ਰਹੇ, ਕਿਉਂਕਿ ਹੁਣ ਸਵੇਰ ਦਾ ਹਲੇ ਦਸ ਸਾਢੇ ਦਸ ਦੇ ਕਰੀਬ ਸਮਾਂ ਹੋਇਆ, ਪਰ ਲੋਕਾਂ ਦੀ ਜਿਹੜਾ ਇੱਥੇ ਆਣਾ ਔਰ ਇਹ ਆਪਣੇ ਆਪ 'ਚ ਦੱਸਦਾ ਕਿ ਲੋਕ ਕਿੰਨੇ ਉਤਸੁਕ ਨੇ ਲੋਕਾਂ ਇਸ ਸਮਾਜ ਦੇ ਕੰਮਾਂ ਦੇ ਲਈ ਔਰ ਮਾਨਵਤਾ ਦੀ ਸੇਵਾ ਦੇ ਲਈ। ਮੈਂ ਉਹਨਾਂ ਸਾਰੇ ਲੋਕਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਹੜੇ ਐਡੀ ਵੱਡੀ ਗਿਣਤੀ ਚ ਆਣ ਕੇ ਸਵੇਰੇ ਹੀ ਉਹਨਾਂ ਨੇ ਆਪਣਾ ਜਿਹੜਾ ਬਲੱਡ ਡੋਨੇਸ਼ਨ ਕਰਕੇ ਇੱਕ ਮਾਨਵਤਾ ਦੇ ਪ੍ਰਤੀ ਆਪਣਾ ਫਰਜ਼ ਨਿਭਾਇਆ। ਸੋ ਬਾਕੀ ਸਾਰੇ ਵੀ ਬਹੁਤ ਸਾਰੇ ਸ਼ਾਮ ਤੱਕ ਵੱਡੀ ਗਿਣਤੀ 'ਚ ਜਿਹੜੇ ਲੋਕ ਆਣ ਕੇ ਖੂਨਦਾਨ ਕਰਨਗੇ ਔਰ ਉਹਨਾਂ ਦਾ ਜਿਹੜਾ ਮੈਸੇਜ, ਉਹ ਸੰਦੇਸ਼ ਲੋਕਾਂ ਦੇ ਲਈ, ਮਾਨਵਤਾ ਦੀ ਸੇਵਾ ਦੇ ਲਈ ਦੇ ਰਹੇ ਨੇ। ਸੋ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
First of all, Navya Helping Hands ਦੇ ਮੈਂਬਰ ਹੋਣ ਦੇ ਨਾਤੇ ਮੈਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ, ਜਿਹੜੇ ਫਗਵਾੜਿਆਂ ਦੇ ਵੱਖ-ਵੱਖ ਕੋਨਿਆਂ ਤੋਂ ਸਾਡੇ ਇਸ ਮੈਸੇਜ ਨੂੰ ਦੇਖਦੇ ਹੋਏ, ਸੁਣਦੇ ਹੋਏ ਇੱਥੇ ਆਏ ਆ, ਤੇ ਉਹਨਾਂ ਲੋਕਾਂ ਦਾ ਵੀ ਮੈਂ ਬਹੁਤ ਧੰਨਵਾਦੀ ਹੈਗੀ ਆ ਜਿਹੜੇ ਅਹ, ਜਿਹਨਾਂ ਤੱਕ ਇਹ ਮੈਸੇਜ ਗਿਆ ਹੈਗਾ ਔਰ ਉਹ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਵੀ ਆਉਂਦੇ ਪਏ ਆ ਤੇ ਆਂਦੇ ਆ ਰਹੇ ਹੈ। ਤੇ ਮੈਂ ਬਸ ਇਹੀ ਸਾਰਿਆਂ ਤੋਂ ਅਪੀਲ ਕਰਦੀ ਆ ਕਿ ਸਾਨੂੰ ਅੱਜ ਦੀ ਡੇਟ 'ਚ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਅੱਜ ਵੀ ਇਨਸਾਨੀਅਤ ਜਾਗੀ ਪਈ ਹੈ, ਲੋਕੀ ਅੱਜ ਵੀ ਮਨੁੱਖਤਾ ਦੇ ਲਈ, ਸੇਵਾ ਦੇ ਲਈ ਹਾਜ਼ਰ ਹੈਗੇ ਨੇ। ਇਸ ਲਈ ਸਾਰਿਆਂ ਨੂੰ ਮੈਸੇਜ ਆ ਕਿ ਮਨੁੱਖਤਾ ਦੇ ਲਈ ਤੁਸੀਂ ਆਪਣੇ ਵੱਲੋਂ ਜੋ ਹੋ ਸਕਦਾ ਆਪਣੇ ਆਸ-ਪਾਸ ਦੀ ਹੈਲਪ ਕਰਿਆ ਕਰੋ। ਤੇ ਅੱਜ ਉਹ ਸਾਰਿਆਂ ਦਾ ਮੈਂ ਕਹਿੰਦੀ ਹਾਂ ਸ਼ੁਕਰਾਨਾ ਕਰਦੀ ਹਾਂ ਤੇ ਮੈਂ ਕਹਿੰਦੀ ਬਲੈਸਡ ਹੈਗੇ ਆ ਅਸੀਂ ਰੱਬ ਵੱਲੋਂ, ਜਿਹੜੇ ਅਸੀਂ ਇੱਥੇ ਲੋਕ ਜਿਹੜੇ ਜਿਹੜੇ ਇੱਥੇ ਅੱਜ ਖੂਨਦਾਨ ਕਰੂੰਗੇ।
ਉਧਰ ਭਾਜਪਾ ਵਰਕਰਾਂ ਨੇ ਸਾਂਪਲਾ ਪਰਿਵਾਰ ਵੱਲੋਂ ਕੀਤੇ ਇਸ ਉਪਰਾਲੇ ਲਈ ਸਾਂਪਲਾ ਪਰਿਵਾਰ ਦਾ ਧੰਨਵਾਦ ਕੀਤਾ। ਇਸ ਦੌਰਾਨ ਅਨਿਰੁੱਧ ਕੋਮਰਾ, ਭਾਰਤੀ ਸ਼ਰਮਾ, ਮਹਿੰਦਰਪਾਲ ਥਾਪਰ ਤੇ ਐਸਪੀ ਭਾਰਦਵਾਜ, ਨਿਰਮਲ ਕੁੜੀਆ ਸ਼ਾਮਬਾਲੀ ਦੇ ਮੁੱਖ ਸੇਵਾਦਾਰ ਸੰਤ ਗੁਰਚਰਨ ਸਿੰਘ, ਪ੍ਰਵਾਸੀ ਭਾਰਤੀ ਪਿੰਦੂ ਜੋਹਲ, ਸੰਤੋਖ ਕੁਮਾਰ ਸੋਖਾ, ਅਸ਼ੋਕ ਦੁੱਗਲ ਤੋਂ ਇਲਾਵਾ ਹੋਰ ਪਤਵੰਤੇ ਮੌਜੂਦ ਸਨ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸਾਂਪਲਾ ਪਰਿਵਾਰ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਲਾਹੁਣਯੋਗ ਦੱਸਿਆ। ਉਨ੍ਹਾਂ ਕਿਹਾ ਕਿ ਖੂਨਦਾਨ ਇੱਕ ਮਹਾਂਦਾਨ ਹੈ ਤੇ ਸਾਨੂੰ ਸਾਰਿਆਂ ਨੂੰ ਇਹੋ ਜਿਹੇ ਕਾਰਜਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਚਾਹੀਦਾ ਹੈ ਤਾਂ ਜੋ ਲੋੜ ਪੈਣ ਤੇ ਕਿਸੇ ਜ਼ਰੂਰਤਮੰਦ ਮਰੀਜ਼ ਦੀ ਜਾਨ ਨੂੰ ਬਚਾਇਆ ਜਾ ਸਕੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜਿਵੇਂ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਹੈ ਕਿ ਅੱਜ ਨਵਿਆ ਹੈਲਪਿੰਗ ਹੈਂਡਸ ਵੱਲੋਂ ਇੱਕ ਬਲੱਡ ਡੋਨੇਸ਼ਨ ਦਾ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ ਤੇ ਕੈਂਪ ਸ਼ੁਰੂ ਹੋ ਚੁੱਕਾ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਅਹ, ਜਿਹੜੇ ਡੋਨਰਸ ਨੇ ਉਹ ਆ ਰਹੇ ਨੇ। ਤੇ ਮੈਂ ਸਾਰੇ ਹੀ ਸਾਥੀਆਂ ਨੂੰ, ਡੋਨਰਸ ਨੂੰ, ਸ਼ਹਿਰ ਵਾਸੀਆਂ ਨੂੰ ਰਿਕੁਐਸਟ ਕਰਾਂਗਾ ਕਿ ਅਸੀਂ ਪੰਜ ਵਜੇ ਤੱਕ ਇੱਥੇ ਤੁਹਾਡੀ ਵੇਟ ਕਰ ਰਹੇ ਹਾਂ। ਤੁਸੀਂ ਸਾਰੇ ਆਪਣੇ ਦੋਸਤਾਂ ਨਾਲ, ਫੈਮਿਲੀ ਨਾਲ ਪਹੁੰਚੋ ਤੇ ਇਸ ਬਲੱਡ ਡੋਨੇਸ਼ਨ ਕੈਂਪ ਦਾ ਹਿੱਸਾ ਬਣੋ।
ਇਹ ਖੂਨਦਾਨ ਕੈਂਪ ਸਾਂਪਲਾ ਜੀ, ਉਹਨਾਂ ਦੀ ਬੇਟੀ ਜਿਹੜੀ ਕਿ ਢਾਈ ਸਾਲ ਦੀ ਉਮਰ ਵਿੱਚ ਸਾਨੂੰ ਸਾਰਿਆਂ ਨੂੰ ਵਿਛੋੜਾ ਦੇ ਕੇ ਉਸ ਪ੍ਰਭੂ ਦੇ ਚਰਨਾਂ 'ਚ ਵਿਲੀਨ ਹੋ ਗਈ ਸੀ, ਉਸ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ। ਮੈਂ ਸਾਂਪਲਾ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਆਪਣੀ ਬੇਟੀ ਨੂੰ ਦੀ ਯਾਦ ਦੇ ਵਿੱਚ ਇਹ ਕੈਂਪ ਲਾ ਕੇ ਉਹਨੂੰ ਸਦੀਵੀ ਅਮਰ ਕਰ ਦਿੱਤਾ ਹੈ। ਉਹ ਹਮੇਸ਼ਾ ਸਾਨੂੰ ਯਾਦ ਰਹੇਗੀ। ਔਰ ਖੁਸ਼ੀ ਦੀ ਗੱਲ ਹੈ ਕਿ ਬੇਟੀ ਨੂੰ ਬਲੱਡ ਦੀ ਜ਼ਰੂਰਤ ਪੈਂਦੀ ਸੀ, ਉਸ ਟਾਈਮ ਤੇ ਸਮਾਜ ਨੇ ਉਹਨੂੰ ਬਲੱਡ ਦਿੱਤਾ ਤੇ ਇੱਕ ਚੰਗਾ ਤਰੀਕਾ ਨਾਲ ਅਡਾਪਟ ਕੀਤਾ ਕਿ ਉਹ ਜਿਹੜੇ ਖੂਨਦਾਨੀ ਜਿਨ੍ਹਾਂ ਨੇ ਖੂਨ ਦਿੱਤਾ ਸੀ, ਉਹਨਾਂ ਨੂੰ ਵੀ ਧੰਨਵਾਦ ਵਜੋਂ ਇਹ ਕੈਂਪ ਆਪਣੀ ਬੇਟੀ ਦੀ ਯਾਦ ਵਿੱਚ ਆਯੋਜਿਤ ਕੀਤਾ ਹੈ। ਇਹਨਾਂ ਨੂੰ ਅਜਿਹਾ ਕੰਮ ਕਰਨ ਲਈ ਢੇਰ ਸਾਰੀਆਂ ਵਧਾਈਆਂ। ਪਿੰਦੂ ਜੋਹਲ ਜੀ ਖੜੇ ਆ, ਬੜੇ ਵੱਡੇ ਭਾਈ ਖੜੇ ਆ, ਇਹ ਤਾਂ ਸੱਜਾ ਹੱਥ ਰੱਖ ਦੇਣ ਸਾਰੀ ਸਥਿਤੀ ਦਾ ਭਲਾ ਹੋ ਜਾਂਦਾ।